ਪੰਜਾਬ ਦੇ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਪੰਜਾਬੀਆਂ ਦੇ ਕੋਲ ਕਰੋੜਾਂ ਰੁਪਏ ਜਿੱਤਣ ਦਾ ਵਧੀਆ ਮੌਕਾ, ਰਹਿ ਗਏ ਸਿਰਫ ਕੁਝ ਹੀ ਦਿਨ ਬਾਕੀ, ਬਸ ਕਰ ਲਓ ਛੇਤੀ ਛੇਤੀ ਇਹ ਕੰਮ। ਜੀ ਹਾਂ, ਪੰਜਾਬੀ ਹੁਣ ਤਿਆਰ ਹੋ ਜਾਓ ਕਿਉਂਕਿ ਬੈਂਕ ਅਕਾਊਂਟ ਮੋਟੇ ਪੈਸਿਆਂ ਦੇ ਨਾਲ ਭਰਨ ਵਾਲਾ ਹੈ। ਜੀ ਹਾਂ, ਪੰਜਾਬੀਆਂ ਦੇ ਕੋਲ ਕਰੋੜਪਤੀ ਬਣਨ ਦਾ ਇੱਕ ਹੋਰ ਮੌਕਾ ਆ ਗਿਆ। ਦੱਸਦੇ ਕਿ ਪੰਜਾਬ ਸਟੇਟ ਵਿਸਾਖੀ ਬੰਪਰ ਲਾਟਰੀ 2025 ਮਾਰਕੀਟ ਦੇ ਵਿੱਚ ਉਪਲਬਧ ਹੈ। ਤਾਂ ਇਸ ਦੇ ਵਿੱਚ ਪਹਿਲਾ ਇਨਾਮ 6 ਕਰੋੜ ਰੁਪਏ ਦਾ ਰੱਖਿਆ ਗਿਆ ਹੈ। ਇਸ ਦੇ ਨਾਲ ਹੀ ਹੋਰ ਕਈ ਵੱਡੇ ਇਨਾਮ ਵੀ ਰੱਖੇ ਗਏ ਨੇ। ਜੇ ਤੁਸੀਂ ਵੀ ਆਪਣੀ ਕਿਸਮਤ ਅਜ਼ਮਾਉਣੀ ਚਾਹੁੰਦੇ ਹੋ ਤਾਂ ਇਹ ਤੁਹਾਡੇ ਲਈ ਇੱਕ ਖਾਸ ਮੌਕਾ ਹੋ ਸਕਦਾ ਹੈ। ਤਾਂ ਇਹ ਖਬਰ ਤੁਸੀਂ ਹਰ ਪਾਸੇ ਸ਼ੇਅਰ ਕਰ ਦਿਓ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਸ਼ਾਇਦ ਕਿਸੇ ਦੀ ਕਿਸਮਤ ਚਮਕ ਜਾਵੇ। ਜੇਕਰ ਤੁਸੀਂ ਵੀ ਇਸ ਲਾਟਰੀ ਨੂੰ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਦੱਸ ਦੇ ਕਿ ਇਸ ਟਿਕਟ ਦੇ ਲਈ ਤੁਹਾਨੂੰ 500 ਰੁਪਏ ਦੇਣੇ ਪੈਣਗੇ। ਜੇ ਗੱਲ ਕਰੀਏ ਰਿਜ਼ਲਟ ਦੀ ਤਾਂ ਉਹ 19 ਅਪ੍ਰੈਲ 2025 ਨੂੰ ਸ਼ਾਮ 8 ਵਜੇ ਐਲਾਨੇ ਜਾਣਗੇ, ਯਾਨੀ ਕਿ ਤੁਹਾਡੇ ਕੋਲ ਬਹੁਤ ਘੱਟ ਸਮਾਂ ਹੈਗਾ ਇਹ ਆਪਣੀ ਕਿਸਮਤ ਅਜ਼ਮਾਉਣ ਦਾ। ਤਾਂ ਪਹਿਲਾ ਇਨਾਮ 6 ਕਰੋੜ ਰੁਪਏ ਸਮੇਤ ਕਰੋੜਾਂ ਰੁਪਏ ਦੇ ਕਈ ਹੋਰ ਆਕਰਸ਼ਿਤ ਇਨਾਮ ਵੀ ਸ਼ਾਮਿਲ ਨੇ। ਲੋਕ ਆਪਣੇ ਨੇੜਲੇ ਏਜੰਟ ਜਾਂ ਫਿਰ ਅਥਾਰਟੀ ਏਜੰਟ ਜਾਂ ਫਿਰ ਦੁਕਾਨਦਾਰ ਦੇ ਕੋਲੋਂ ਲੋਟਰੀ ਦੀ ਟਿਕਟ ਖਰੀਦ ਸਕਦੇ ਨੇ। ਦੱਸਣਯੋਗ ਹੈਗਾ ਕਿ ਇਸ ਤੋਂ ਪਹਿਲਾਂ ਵੀ ਕਈ ਵਾਰੀ ਪੰਜਾਬੀ ਲੋਟਰੀ ਰਾਹੀਂ ਕਰੋੜਾਂ ਰੁਪਏ ਜਿੱਤੇ ਨੇ ਤੇ ਆਪਣੀ ਕਿਸਮਤ ਚਮਕਾ ਚੁੱਕੇ ਨੇ। ਤਾਂ ਪੰਜਾਬ ਸਟੇਟ ਵੱਖ-ਵੱਖ ਤਿਉਹਾਰਾਂ ਦੇ ਮੌਕੇ ਲੋਟਰੀਆਂ ਲੈ ਕੇ ਆਉਂਦਾ ਹੈ, ਜਿਸ ਵਿੱਚ ਹਰ ਸਾਲ ਵੱਡੀ ਗਿਣਤੀ ਦੇ ਵਿੱਚ ਲੋਕ ਹਿੱਸਾ ਲੈਂਦੇ ਨੇ। ਤੇ ਹਾਲ ਹੀ ਦੇ ਵਿੱਚ ਹੋਲੀ ਬੰਪਰ ਨਿਕਲਿਆ ਸੀਗਾ, ਉਸ ਤੋਂ ਪਹਿਲਾਂ ਲੋਹੜੀ ਦਾ ਬੰਪਰ ਵੀ ਨਿਕਲਿਆ ਸੀਗਾ, ਜਿਸ ਦੇ ਵਿੱਚ ਲੋਕ ਮਾਲਾਮਾਲ ਹੋ ਗਏ ਸੀਗੇ ਤੇ ਹੁਣ ਵਿਸਾਖੀ ਦਾ ਬੰਪਰ ਵੀ ਨਿਕਲਿਆ। ਜੀ ਹਾਂ, ਦੱਸ ਦਈਏ ਕਿ ਕੁਝ ਹੀ ਦਿਨ ਬਾਕੀ ਹੈ, ਤੁਸੀਂ ਆਪਣੀ ਕਿਸਮਤ ਅਜ਼ਮਾ ਸਕਦੇ ਹੋ। ਦੱਸ ਦਈਏ ਕਿ ਹੁਣੀ ਜਾ ਕੇ 500 ਰੁਪਏ ਦੇ ਕੇ, ਕੋਈ ਬਾਹਲੀ ਵੱਡੀ ਰਕਮ ਨਹੀਂ ਹੈ, 500 ਰੁਪਏ ਦੇ ਵਿੱਚ ਤੁਹਾਡੀ ਕਿਸਮਤ ਚਮਕ ਸਕਦੀ ਹੈ। ਤਾਂ 500 ਰੁਪਏ ਦੇ ਕੇ ਆਪਣੀ ਅਥਾਰਟੀ, ਦੱਸ ਦਈਏ ਕਿ ਦੁਕਾਨਦਾਰ ਦੇ ਕੋਲ ਵੀ ਜਾ ਸਕਦੇ ਹੋ, ਆਪਣੇ ਅਥਾਰਟੀ ਏਜੰਟ ਦੇ ਕੋਲ ਜਾ ਕੇ ਲੋਟਰੀ ਦੀ ਟਿਕਟ ਖਰੀਦ ਸਕਦੇ ਹੋ ਤੇ 19 ਅਪ੍ਰੈਲ ਸ਼ਾਮ 8 ਵਜੇ ਤੱਕ ਇਸ ਦੇ ਰਿਜ਼ਲਟ ਵੀ ਸਾਹਮਣੇ ਆ ਸਕਦੇ ਨੇ। ਤਾਂ ਵੱਡੀ ਖੁਸ਼ਖਬਰੀ ਜਿਹੜੀ ਕਿ ਕਹਿ ਸਕਦੇ ਹਾਂ ਪੰਜਾਬ ਦੇ ਵਾਸੀਆਂ ਦੇ ਲਈ, ਤਾਂ ਉਹਨਾਂ ਦੇ ਬੈਂਕਾਂ ਦੇ ਵਿੱਚ ਹੁਣੇ ਮੋਟੇ-ਮੋਟੇ ਪੈਸਿਆਂ ਦੀ ਰਕਮ ਜਿਹੜੇ ਕਿ ਭਰਨ ਵਾਲੀ ਹੈ। ਦੱਸਦੇ ਕਿ ਕਰੋੜਪਤੀ ਬਣਨ ਦਾ ਇਹ ਸਭ ਤੋਂ ਵੱਡਾ ਤੇ ਖਾਸ ਮੌਕਾ ਹੋਣ ਵਾਲਾ ਹੈ। ਤਾਂ ਹੁਣੀ ਤੁਸੀਂ ਜਾ ਕੇ ਲੋਟਰੀ ਖਰੀਦ ਸਕਦੇ ਹੋ ਕਿਉਂਕਿ ਬਹੁਤ ਘੱਟ ਸਮਾਂ ਹੈਗਾ ਤੁਹਾਡੇ ਕੋਲ। ਸਿਰਫ ਔਰ ਸਿਰਫ ਪੰਜਾਬੀਆਂ ਦੇ ਲਈ ਇਹ ਖਾਸ ਮੌਕਾ ਹੈਗਾ ਕਿਉਂਕਿ ਪੰਜਾਬ ਸਟੇਟ, ਦੱਸ ਦਈਏ ਕਿ ਵਿਸਾਖੀ ਬੰਪਰ ਲਾਟਰੀ 2025 ਮਾਰਕੀਟ ਦੇ ਵਿੱਚ ਉਪਲਬਧ ਹੋ ਚੁੱਕੀ ਹੈ।